ਤੁਹਾਡਾ ਬੇਟਾ ਸੀਗਾ ਸਰ ਹਾਂਜੀ ਇਹ ਕਿੱਦਾਂ ਹੋਇਆ ਕਿ ਦੋਵੇਂ ਭਜੀ ਪਣਾ ਵਰਤੇ ਆ ਜੀ ਕਿੱਦਾਂ ਪਤਾ ਲੱਗਾ ਕੱਲ੍ਹ ਸ਼ਾਮ ਦੇ 7:30 ਵਜੇ ਦੀ ਕੋਈ ਗੱਲ ਆ ਜੀ ਅੱਛਾ ਜੀ ਬੱਸ ਦੇ ਵਿੱਚ ਵੱਜ ਜਾਏਗਾ ਤਾਂ ਸਾਨੂੰ ਪਤਾ ਲੱਗ ਜਾਏਗਾ ਕਿ ਉਹ ਕਿੱਥੇ ਪਹੁੰਚੇ ਹੂੰ ਠੀਕ ਹੈ ਕਿ ਜੈਨੋ ਹਸਪਤਲ ਆਇਆ ਸੀ ਤੇ ਡੈੱਥ ਹੋ ਗਿਆ ਨਹੀਂ ਬੀਸੀ ਜੋ ਨਾ ਨੇ ਐਜ ਵੀ ਬਾਈ ਲੈ ਕੇ ਉਹਨਾਂ ਨੇ ਕਲੀਅਰ ਕਰਤਾ ਜੀ ਅੱਛਾ ਜੀ ਡੈੱਥ ਤੋਂ ਉਹਨਾਂ ਨੇ ਕਰਕੇ ਚਲਦੇ ਆਉਣੇ ਥਾਣੇ ਚ ਆਏ ਆ ਇਹਨਾਂ ਨੇ ਕੀਤਾ ਆ ਕਿ ਪੋਸਟਮਾਰਟਮ ਹੋਣਾ ਹੈ ਕਸੀ ਨਾ ਸਰ ਤੇ ਕਿੰਨੀ ਕੁ ਉਮਰ ਸੀ ਕੀ ਲੜਕੇ ਦੀ ਬੱਚੀ ਦਾ ਸਾਹ ਸੀ ਬੱਚੀ ਕਿੰਨੇ ਸਾਲ ਹਾਂਜੀ ਪਤਾ ਲੱਗਿਆ ਵੀ ਉਹ ਸ਼ਾਦੀ ਵੀ ਰੱਖੀ ਹੋਈ ਸੀ ਹਾਂਜੀ ਹਾਂਜੀ ਦਸ ਕੀ ਕੰਮ ਕਰਦਾ ਸੀ ਜੀ ਬਸ ਆਪਣੇ ਗਰੀਬੀਆਂ ਦੇ ਕੰਮ ਸੀ ਸਾਡੇ ਅੱਛਾ ਜੀ ਇਹ ਸਰ ਸਰਵ ਸੀ ਮੁੰਡਾ ਆਪਣੇ ਮੋਡੂਲ ਕਲੋਨੀ ਤੋਂ ਅੱਛਾ ਜੀ ਤੇ ਆਪਣੇ ਦਵਾਈ ਲੈਣ ਗਿਆ ਸੀਗਾ ਅ ਚੋਹਾਲ ਵੱਲ ਅੱਛਾ ਜੀ ਤੇ ਬੱਸ ਨਾ ਐਕਸੀਡੈਂਟ ਹੋ ਗਿਆ ਜੀ ਪਰਿਵਾਰ ਵਿੱਚ ਇਕੱਲਾ-ਇਕੱਲਾ ਮੁੰਡਾ ਸੀਗਾ ਜੀ ਤੇ 10ਵੇਂ ਮਹੀਨੇ ਸ਼ਾਦੀ ਵੀ ਰੱਖੀ ਸੀ ਪਰਿਵਾਰ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ ਅੱਛਾ ਜੀ ਤੇ ਬਹੁਤ ਮਾੜਾ ਪਾਣਾ ਵਰਤਿਆ ਜੀ ਇਹ 24 ਤੋਂ 25 ਸਾਲ ਦੇ ਵਿੱਚ ਹੋਇਆ ਸੀ ਜੀ ਠੀਕ ਹੈ ਜੀ ਤੇ ਹਾਦਸਾ ਕਿੱਥੇ ਕਿਹ ਹੋਇਆ ਜੀ ਕੁਝ ਲੱਗਾ ਪਤਾ ਕੁਝ ਜਿੱਤੇ ਰੋਲ ਪਲਾਜ ਦੇ ਕੋਲ ਦੱਸਦੇ ਆ ਆਪਣੇ ਮਾਈ ਵੇਰੀ ਤੋਂ ਰੋਲ ਪਲਾਜ ਦੇ ਵਿੱਚ ਵਿੱਚ ਠੀਕ ਹੈ ਜੀ ਚੋਹਾਲ ਚੰਦਪੁਰੀ ਰੋਡ ਤੇ ਚੰਦਪੁਰ ਜੋੜ ਤੇ ਜੀ ਪਰਿਵਾਰ ਚ ਇਕੱਲਾ ਹੀ ਸੀਗਾ ਜੀ ਹਾਂਜੀ ਕਾਰਵਾਈ ਦੀ ਕਰਵਾਈ ਹੋਈ ਹੈ ਹੁਣ ਤੇ ਸਵੇਰ ਦੇ ਇੱਥੇ ਆਏ ਹੋਏ ਆ ਤੇ ਚੱਲ ਰਹੀ ਹੈ ਕਾਰਵਾਈ ਤੇ ਉਹ ਬੱਸ ਕਹਿੰਦੇ ਡਾਊਨਲੋਡ ਹੋ ਰਹੀ ਆ ਤੇ ਉਸ ਤੋਂ ਬਾਅਦ ਆਪਾਂ ਸਵੇਰ ਹਸਪਤਲ ਤੋਂ ਬੱਚੇ ਦਾ ਸ਼ਵਲ ਲੈ ਕੇ ਤੇ ਇਹਦਾ ਸੰਸਕਾਰ ਕਰਾਂਗੇ ਜੀ ਅੱਛਾ ਅੱਛਾ ਸੰਸਕਾਰ ਕਰ ਦਿੱਤਾ ਜਾਊਗਾ ਹਾਂਜੀ ਅੱਜ ਸਸਕਾਰ ਕਰ ਦਿੱਤੇ ਜਾਊਗਾ ਤੇ ਜਿਹੜੀ ਬੱਸ ਸੀ ਕਿੱਥੋਂ ਦੀ ਬੱਸ ਸੀ ਜੀ ਕਿਹੜੀ ਬੱਸ ਸੀ ਜੀ ਕੋਈ ਲੱਗਾ ਪਤਾ ਸੀ ਬੱਸ ਜੀ ਨਾਲ ਦੇ ਜਿਹੜੇ ਮੁੰਡੇ ਆ ਡਰਾਈਵਰ ਉਹਨਾਂ ਨੇ ਫੜੀ ਹੋਈ ਆ ਹਾਂਜੀ ਹਾਂਜੀ ਸਰ ਹਿਮਾਚਲ ਦੀ ਸੀ ਬੱਸ ਜੀ ਹਾਂਜੀ ਸਰ ਜੋ ਦੱਸਦੇ ਆ ਹਿਮਾਚਲ ਦੀ ਸੀ ਬੱਸ ਤੇ ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ ਜੀ ਭਾਈ ਆਪਣੀਆਂ ਗੱਡੀਆਂ ਸੀਗੀਆਂ ਡਰਾਈਵਰੀ ਕਰਦਾ ਸੀ ਮਿਹਨਤੀ ਮੁੰਡਾ ਸੀ ਬਹੁਤ ਬਹੁਤ ਵਧੀਆ ਫੈਮਿਲੀ ਸੀ ਸਾਰੀ ਅਸਮੁਖ ਫੈਮਿਲੀ ਆ ਦੋਨੇ ਪੇਪੋਟਰ ਡਰਾਈਵਰੀ ਕਰਦੇ ਸੀਗੇ ਤੇ ਬਹੁਤ ਵਧੀਆ ਮਿਹਨਤੀ ਸੀ ਮੁੰਡਾ ਸੀਗਾ ਉਹ ਮਾੜਾ ਹੋਇਆ ਜੀ ਬੜਾ ਦੁੱਖ ਲੱਗਾ ਸਾਨੂੰ ਵੀ ਸਾਡੇ ਵੀ ਬਹੁਤ ਚਿਰਾਂ ਤੋਂ ਦੇਖਦੇ ਆ ਬੜੇ ਮਿਹਨਤੀ ਦੋਨੇ ਪੇਪੋਟਰ ਬਹੁਤ ਮਿਹਨਤੀ ਆ ਤੇ ਮਾਤਾ ਜੀ ਵੀ ਇਹਨਾਂ ਦੀ ਬਹੁਤ ਵਧੀਆ ਸੁਭਾਸ ਗਾਇਰਾਂ ਦਾ ਬਹੁਤ ਮਾੜਾ ਹੋਇਆ ਜੀ ਬਹੁਤ ਦੁੱਖ ਲੱਗਾ ਜੀ ਇਹ ਕੱਲ ਚਿੰਤਪੁਰਨੀ ਰੋਡ ਚੋ ਹਾਲਦੇ ਨਜ਼ਦੀਕ ਰਾਇਲ ਪਲਾਜ਼ਾ ਦੇ ਨਾਲ ਲੱਗੇ ਬੱਸ ਸਗੀ ਐਚ ਪੀ ਨੰਬਰ ਐਚ ਪੀ 72 B 1988 ਜੀ ਇਹ ਜਿਹੜੀ ਜਵਾਲਾ ਜੀ ਨੂੰ ਜਾ ਰਹੀ ਸੀ ਡੇਰ ਆਫ ਫਰੈਂਡ ਦੀ ਹੁਸ਼ਾਰਪੁਰ ਤੋਂ ਜਾ ਰਹੀ ਸੀ ਹੁਸ਼ਾਰਪੁਰ ਤੋਂ ਜੀ ਤੇ ਮੁੰਡਾ ਮਨਜੀਤ ਸਿੰਘ ਸਿਗਾ ਅੰਮ੍ਰਿਤਸਰ ਨੇੜੇ ਦਾ ਮਾਉਂਟ ਵਿਊ ਕਲੋਨੀ ਦਾ ਜੀ ਉਹਦੇ ਉਹਨਾਂ ਦਰਮਿਆਨ ਐਕਸੀਡੈਂਟ ਹੋਇਆ ਜਿਹੜਾ ਕਿੱਥੇ ਦਾ ਹਾਦਸਾ ਹੋਇਆ ਜੀ ਇਹ ਰਾਇਲ ਪਲਾਜ਼ਾ ਦੇ ਨੇੜੇ ਠੀਕ ਹੈ ਜੀ ਚੋਹਾਲਪੜ ਦੇ ਕੋਲ ਹਾਂਜੀ ਹਾਂਜੀ ਮੁੰਡੇ ਦੀ ਮੌਤ ਹੋ ਗਈ ਜਿਸ ਕਿਸੇ ਇਹ ਮੁੰਡੇ ਨੂੰ ਲੈ ਕੇ ਗਏ ਸੀ ਹਸਪੀਟਲ ਪਰ ਉਹ ਉਥੇ ਹਸਪੀਟਲ ਜਾ ਕੇ ਮੌਤ ਹੋ ਗਈ ਬਾਕੀ ਕਾਰਵਾਈ ਜਿਹੜੀ ਅਸੀਂ ਉਹ ਅਮਲ ਚ ਲਿਆ ਰਹੇ ਆਂ ਤੇ ਬਸ ਜਿਹੜੀ ਅਸੀਂ ਫੜ ਲਈ ਹੈ ਬਾਕੀ ਉਹ ਜਿਹੜੀ ਬਣਦੀ ਜੀ ਕਾਰਵਾਈ ਅਸੀਂ ਕਰ ਰਹੇ ਆਂ ਠੀਕ ਹੈ ਜੀ ਮੁੰਡੇ ਦੀ ਕਿੰਨੀ ਉਮਰ ਹੈ 25 ਸਾਲ 25 ਸਾਲ ਇਹ ਕੀ ਕੰਮ ਕਰਦਾ ਸੀ ਕੁਝ ਲੱਗਦਾ ਇਹ ਮੁੰਡਾ ਡਰਾਈਵਰੀ ਕਰਦਾ ਸੀ ਕਹਿੰਦੇ ਜੀ ਜਾਂ ਇੱਕ ਐਕਸੀਡੈਂਟ ਮੌਕੇ ਤੇ ਹੋਇਆ ਇਹ ਉਸ ਹਸਾਬ ਨਾਲ ਜਿੱਦਾਂ ਦੱਸਦੇ ਆ ਹਾਂਜੀ ਹਾਂਜੀ ਇਹ ਦੀ ਜਾਂਚ ਜਾਰੀ ਹੈ